ਕਿਸਾਨ ਦੋਸਤੋ, ਪਿਛਲੇ ਦਿਨੀ ਇੱਕ ਅਖਬਾਰ 'ਚ ਖਬਰ ਛਪੀ ਕਿ ਇੱਕ ਸੌ ਛੱਬੀ ਦਾ ਝੋਨਾ ਸ਼ੈਲਰ ਵਾਲੇ ਨਹੀਂ ਖਰੀਦਣਗੇ। ਕਈ ਜਗ੍ਹਾ ਸ਼ਹਿਰਾਂ 'ਚ ਅਨਾਉਂਸਮੈਂਟ ਦੀਆਂ ਖਬਰਾਂ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਆ ਬੈਨਰ ਚੱਲ ਰਹੇ ਹੈ। ਮੈਂ ਦਾਅਵਾ ਨਹੀਂ ਕਰਦਾ ਕਿ ਇਹ ਬੈਨਰ ਜਿਵੇਂ ਇੱਥੇ ਫਰੀਦਕੋਟ ਦਾ ਲਿਖਿਆ ਫਰੀਦਕੋਟ ਦਾ ਹੀ ਹੈ, ਕਿਉਂਕਿ ਸੋਸ਼ਲ ਮੀਡੀਆ ਤੋਂ ਮਿਲਿਆ, ਇਹਦੀ ਇਹ ਕਿੱਥੋਂ ਦਾ ਹੈ ਮੈਨੂੰ ਨਹੀਂ ਪਤਾ। ਤਾਂ ਕੁੱਲ ਮਿਲਾ ਕੇ ਇਸ ਤਰ੍ਹਾਂ ਦੀ ਚਰਚਾ ਗਰਮ ਹੋ ਗਈ ਹੈ ਕਿ ਇੱਕ ਸੌ ਛੱਬੀ ਝੋਨਾ ਸ਼ੈਲਰ ਮਾਲਕ ਨਹੀਂ ਖਰੀਦਣਗੇ। ਤਾਂ ਇਸ ਸੰਬੰਧੀ ਪ੍ਰਸ਼ਾਸਨ ਦਾ ਕੀ ਕਹਿਣਾ ਹੈ, ਯੂਨੀਵਰਸਿਟੀ ਦਾ ਕੀ ਕਹਿਣਾ ਹੈ, ਮਾਹਰਾਂ ਦਾ ਕੀ ਕਹਿਣਾ, ਇਹ ਸਾਰੇ ਬਾਰੇ ਆਪਾਂ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਣੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਲਾਲ ਬਟਨ ਨੱਪ ਕੇ ਆਪਣਾ YouTube channel Meri kheti Mera Kisan subscribe ਕਰ ਸਕਦੇ ਹੋ। ਕਿਸਾਨ ਦੋਸਤੋ, ਪਹਿਲਾਂ ਤਾਂ ਸਿਸਟਮ ਸਮਝੋ ਕਿ ਤੁਹਾਡੀ ਫਸਲ ਸਰਕਾਰ ਨੇ ਖਰੀਦਣੀ ਹੁੰਦੀ ਹੈ, ਨਾ ਕਿ ਸ਼ੈਲਰ ਵਾਲਿਆਂ ਨੇ। ਸਰਕਾਰ ਤੁਹਾਡਾ ਝੋਨਾ ਖਰੀਦ ਕੇ ਸ਼ੈਲਰ ਦੇ ਵਿੱਚ ਲਾਉਂਦੀ ਹੈ। ਸ਼ੈਲਰ ਵਾਲੇ ਵਿਅਕਤੀ ਨੇ ਉਹਦਾ ਚੌਲ ਕੱਢ ਕੇ ਤੇ ਸਰਕਾਰ ਨੂੰ ਦੇ ਦੇਣਾ ਹੁੰਦਾ ਹੈ ਤੇ ਉਹਦਾ ਜੋ ਮਿਹਨਤਾਨਾ ਸਰਕਾਰ ਨੇ ਸ਼ੈਲਰ ਮਾਲਕ ਨੂੰ ਦੇ ਦੇਣਾ, ਠੀਕ ਹੈ। ਪਰੰਤੂ ਸ਼ੈਲਰ ਮਾਲਕ ਦਾ ਕਹਿਣਾ ਹੈ ਕਿ ਇਹਦੇ ਵਿੱਚ ਕਸ ਘੱਟ ਹੈ, ਚੌਲ ਘੱਟ ਲੰਘਦਾ, ਸਰਕਾਰ ਚੌਲ ਜ਼ਿਆਦਾ ਮੰਗਦੀ ਹੈ, ਸਾਨੂੰ ਇਹਦੇ 'ਤੇ ਘਾਟਾ ਹੋ ਰਿਹਾ। ਤਾਂ ਇਹ ਕਹਿ ਕੇ ਵੱਖ-ਵੱਖ ਤਰੀਕੇ ਦਾ ਜਿਹੜਾ ਹੈਗਾ ਸੋਸ਼ਲ ਮੀਡੀਆ ਤੇ ਜੋ ਚੀਜ਼ਾਂ ਦੇਖ ਰਹੇ ਹੋ ਇਹ ਚੱਲ ਰਹੀਆਂ ਨੇ। ਹੁਣ ਇਸ ਸੰਬੰਧ ਦੇ ਵਿੱਚ ਸਭ ਤੋਂ ਪਹਿਲੀ ਗੱਲ ਹੈ ਕਿ ਪੱਖ ਆਉਂਦਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕੀ ਕਹਿੰਦੀ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਪਿਛਲੇ ਦਿਨੀ ਜਿਹੜਾ ਹੈਗਾ ਇੱਕ ਆਪਣੇ YouTube channel ਰਾਹੀਂ ਕਿਸਾਨਾਂ ਨੂੰ ਦੱਸਿਆ ਕਿ ਇਹ ਕੋਈ ਨਵੀਂ ਕਿਸਮ ਨਹੀਂ ਹੈ, ਇਹ ਪੁਰਾਣੀ ਕਿਸਮ ਹੈ ਜਿਹਨੂੰ ਕਿ ਪਹਿਲਾਂ ਸ਼ੈਲਰ ਮਾਲਕਾਂ ਨੇ ਪਸੰਦ ਵੀ ਕੀਤਾ। ਆਹ ਸੁਣੋ ਤੁਸੀਂ।
ਇੱਕ ਸੌ ਛੱਬੀ ਦੀ ਗੱਲ ਚੱਲਦੀ ਆ, ਉਹ ਕਈ ਸ਼ੰਕੇ ਜ਼ਾਹਰ ਕਰਦੇ ਆ ਵੀ ਰਿਕਵਰੀ ਘੱਟ ਆ।
ਹੂੰ ਹੂੰ ਹੂੰ
ਇਹ ਜਿਹੜੀ ਕਿਸਮ ਦੱਸਣਾ ਚਾਹਾਂਗਾ ਵੀ ਇਹ ਕਿਸਮ ਦੋ ਹਜ਼ਾਰ ਸਤਾਰਾਂ 'ਚ ਵਿਕਸਿਤ ਕੀਤੀ ਗਈ ਸੀ ਤੇ ਇਹਦਾ ਇਸ ਸਾਲ ਅੱਠਵਾਂ ਸਾਲ ਆ।
ਠੀਕ ਹੈ ਜੀ।
ਇਹ ਲਿਖਿਆ ਧੰਨਵਾਦ ਸਹਿ ਸਮੂਹ ਸ਼ੈਲਰ ਪੰਜਾਬ। ਉਹਨਾਂ ਨੇ ਕਿਹਾ ਇੱਕੀ, ਬਾਈ, ਤੇਈ, ਪੂਸਾ ਅਠਾਰਾਂ, ਚੌਵੀ, ਚੌਦਾਂ ਤੇ ਇੱਕ ਸੌ ਛੱਬੀ ਬੀਜੋ।
ਠੀਕ ਹੈ ਜੀ। ਹੂੰ
ਤੇ ਮਤਲਬ ਦੇਖੋ ਤਿੰਨ ਸਾਲ ਪਹਿਲਾਂ ਕਹਿ ਰਹੇ ਨੇ।
ਜੀ। ਹੂੰ
ਤੇ ਇਸ ਕਰਕੇ ਮੇਰੀ ਗੁਜ਼ਾਰਿਸ਼ ਆ ਵੀ ਕੋਈ ਕਿਸੇ ਨੂੰ ਭਰਮ ਨਹੀਂ ਹੋਣਾ ਚਾਹੀਦਾ। ਕੁਛ ਜਿਹੜੇ ਬੀਜ ਦੇ ਵਿੱਚ ਵਪਾਰੀ ਲੋਕ ਹੁੰਦੇ ਨੇ, ਉਹ ਜਾਣ ਬੁੱਝ ਕੇ ਭਰਮ ਫੈਲਾਉਂਦੇ ਨੇ।
ਹੂੰ।
ਤਾਂ ਯੂਨੀਵਰਸਿਟੀ ਨੇ ਕਿਹਾ ਕਿ ਕੁਝ ਬੀਜ ਦੇ ਵਪਾਰੀ ਹੁੰਦੇ ਆ ਜਿਹੜੇ ਕਿ ਭਰਮ ਫੈਲਾਉਂਦੇ ਆ। ਜਿਵੇਂ ਤੁਸੀਂ ਅੱਗੇ ਦੇਖ ਹੀ ਚੁੱਕੇ ਹੋ ਕਿ ਅੱਠ ਸੌ ਛੱਬੀ, ਤਿੰਨ ਸੌ ਸਤਾਈ ਇਹਨਾਂ ਕਿਸਮਾਂ ਦੁਆਰੇ ਬਾਰੇ ਕਿਵੇਂ ਜਿਹੜਾ ਹੈਗਾ ਭਰਮ ਫੈਲਾਇਆ ਗਿਆ ਗਿਆ। ਤਾਂ ਇਸੇ ਤਰੀਕੇ ਦੇ ਨਾਲ ਇਸ ਦੇ ਉੱਪਰ ਪਿਛਲੇ ਦਿਨੀ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਇੱਕ ਸਟੈਂਡ ਸਪਸ਼ਟ ਕੀਤਾ ਸਰਕਾਰ ਦਾ। ਉਹਨਾਂ ਨੇ ਕਿਹਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਜਿਹੜੀਆਂ ਘੱਟ ਸਮੇਂ 'ਚ ਪੱਕਣ ਵਾਲੀਆਂ ਵੈਰਾਈਟੀਆਂ, ਇਹਨਾਂ ਵੈਰਾਈਟੀਆਂ ਨੂੰ ਕਿਸਾਨ ਬੀਜਣ ਤੇ ਪੂਸਾ ਇੱਕ ਸੌ ਚੁਤਾਲੀ ਨੂੰ ਲਾਉਣ ਤੋਂ ਗੁਰੇਜ਼ ਕਰਨ।
ਪੂਸਾ ਇੱਕ ਸੌ ਚੁਤਾਲੀ ਦੀ ਗੱਲ ਆਪਾਂ ਅਲੱਗ ਵੀਡੀਓ 'ਚ ਕਰਾਂਗੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਵਿਅਕਤੀ ਪੀ ਆਰ ਇੱਕ ਸੌ ਛੱਬੀ ਕਿਸਮ ਬਾਰੇ ਗੁੰਮਰਾਹਕੁੰਨ ਜਾਣਕਾਰੀ ਫੈਲਾ ਰਹੇ ਆ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਨਾਲ ਹੀ ਉਹਨਾਂ ਨੇ ਖੇਤੀਬਾੜੀ ਵਿਭਾਗ ਤੇ ਯੂਨੀਵਰਸਿਟੀ ਨੂੰ ਕਿਹਾ ਕਿ ਅਗਲੇ ਜਿਹੜੇ ਅੱਠ ਦਿਨ ਹੈ ਮਹੱਤਵਪੂਰਨ ਹੈ, ਖੇਤਾਂ ਵਿੱਚ ਜਾਓ, ਲੋਕਾਂ ਵਿੱਚ ਜਾਓ, ਲੋਕਾਂ ਦੇ ਜਾ ਕੇ ਪ੍ਰਚਾਰ ਕਰੋ ਤੇ ਉਹਨਾਂ ਨੂੰ ਭਰੋਸਾ ਦਿਓ ਕਿ ਇੱਕ ਸੌ ਛੱਬੀ ਜਿਹੜੀ ਵੈਰਾਈਟੀ ਹੈ ਇਹ ਵਧੀਆ ਵੈਰਾਈਟੀ ਹੈ ਤੇ ਇਸ ਵੈਰਾਈਟੀ ਨੂੰ ਕਿਸਾਨ ਖੁੱਲ੍ਹ ਕੇ ਲਾਉਣ। ਤਾਂ ਯੂਨੀਵਰਸਿਟੀ ਦਾ ਤੇ ਸਰਕਾਰ ਦਾ ਸਟੈਂਡ, ਦੋ ਚੀਜ਼ਾਂ ਤੁਹਾਡੇ ਸਾਹਮਣੇ ਸਪਸ਼ਟ ਹੋ ਗਈਆਂ ਕਿ ਇਹ ਜਿਹੜੀ ਵੈਰਾਈਟੀ ਹੈ ਇਹਨੂੰ ਤੁਸੀਂ ਖੁੱਲ੍ਹ ਕੇ ਲਾ ਸਕਦੇ ਹੋ, ਇਹਦੀ ਸਰਕਾਰੀ ਖਰੀਦ ਹੋਏਗੀ। ਹਾਂ, ਇਹ ਤੁਸੀਂ ਆਪਣਾ ਖੇਤ ਦੇਖਣਾ ਕਿ ਤੁਹਾਡੇ ਪਿਛਲੇ ਸਾਲਾਂ ਦੇ ਤਜਰਬੇ ਕਿਵੇਂ ਰਹੇ ਆ, ਤਾਂ ਉਸ ਹਿਸਾਬ ਨਾਲ ਤੁਸੀਂ ਉਹ ਵੈਰਾਈਟੀ ਵਰਤਣੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਜਿਹੜਾ ਹੈਗਾ ਇੱਕ ਸੌ ਛੱਬੀ 'ਤੇ ਸ਼ਿਫਟ ਹੋ ਜਾਓ। ਜੇ ਤੁਹਾਨੂੰ ਚੰਗੀ ਲੱਗਦੀ ਹੈ ਵੈਰਾਈਟੀ ਲਾਓ, ਬੇਫਿਕਰ ਹੋ ਕੇ ਲਾਓ। ਦੂਸਰੇ ਪਾਸੇ ਪਿਛਲੇ ਸਾਲ ਖਬਰਾਂ ਆਈਆਂ ਸੀਗੀਆਂ ਕਿ ਕਈ ਕਿਸਾਨ ਵੀਰਾਂ ਨੇ ਇਹ 'ਤੇ ਕੱਟ ਦਿੱਤਾ, ਕਈਆਂ ਲੋਕਾਂ ਨੂੰ ਜਿਹੜਾ ਹੈਗਾ ਰੇਟ ਘੱਟ ਮਿਲਿਆ ਸਰਕਾਰੀ ਖਰੀਦ ਹੋਣ ਦੇ ਬਾਵਜੂਦ। ਤਾਂ ਇਹ ਆਦਤ ਨਾ ਪਾਓ, ਸਰਕਾਰੀ ਕਿਸਮ ਹੈ, ਮਾਹਰਾਂ ਦੁਆਰਾ ਪ੍ਰਮਾਣਿਤ ਕਿਸਮ ਹੈ ਤੇ ਇਹਨੂੰ ਤੁਸੀਂ ਇਸ ਤਰ੍ਹਾਂ ਕੱਟ ਵਾਲੀ ਆਦਤ ਨਾ ਪਾਓ। ਕਿਸਾਨ ਜਿਹੜਾ ਹੈਗਾ ਪਹਿਲਾਂ ਹੀ ਮਰਿਆ ਪਿਆ, ਇਹ ਨੁਕਸਾਨ ਹੋਏਗਾ। ਰਹੀ ਗੱਲ ਸੈੱਲ ਸ਼ੈਲਰ ਐਸੋਸੀਏਸ਼ਨ ਪੰਜਾਬ ਦੀ, ਜਿਸ ਦੇ ਵਿੱਚ ਕਿ ਬਹੁਤ ਹੀ ਸਤਿਕਾਰਯੋਗ ਤੇ ਬਹੁਤ ਹੀ ਸਿਆਣੇ ਵਿਅਕਤੀ ਇਹਦੇ ਪ੍ਰਮੁੱਖ ਨੇ, ਤਾਂ ਉਹਨਾਂ ਨੂੰ ਮੈਂ ਆਪਣੇ ਵੱਲੋਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਦੇਖੋ ਜੀ, ਤੁਹਾਡੀ ਦਿੱਕਤ ਹੋ ਸਕਦੀ ਹੈ ਕਿ ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਇਸ ਝੋਨੇ ਦੇ ਵਿੱਚ ਕੋਈ ਪ੍ਰੋਬਲਮ ਆਈ ਹੋਵੇ। ਜੇਕਰ ਤੁਹਾਨੂੰ ਇਸ ਝੋਨੇ ਦੇ ਵਿੱਚ ਦਿੱਕਤ ਹੈ ਤਾਂ ਤੁਸੀਂ ਸਾਰੇ ਸਾਡੇ ਤੋਂ ਬਹੁਤ ਜ਼ਿਆਦਾ ਸਮਝਦਾਰ ਹੋ, ਤਾਂ ਉਹਦਾ ਇੱਕ ਪ੍ਰੋਪਰ ਜਿਹੜਾ ਹੈਗਾ ਤਰੀਕਾ ਹੈ ਕਿ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਕਰਕੇ ਜੇ ਤੁਹਾਨੂੰ ਇਹ ਲੱਗਦਾ ਹੈ ਤਾਂ ਤੁਸੀਂ ਜਿਹੜਾ ਹੈਗਾ ਨੋਟੀਫਿਕੇਸ਼ਨ ਜਾਰੀ ਕਰਾ ਦਿਓ ਕਿ ਪੰਜਾਬ ਦੇ ਲੋਕ ਪੀ ਆਰ ਇੱਕ ਸੌ ਛੱਬੀ ਝੋਨਾ ਨਾ ਲਾਉਣ। ਪਰੰਤੂ ਜੇਕਰ ਇਸ ਤਰੀਕੇ ਦੇ ਸਰਕਾਰ ਅਤੇ ਇਹ ਤੁਸੀਂ ਇੱਕ ਦੂਜੇ ਦੇ ਸਾਹਮਣੇ ਖੜ੍ਹੇ ਹੋ ਕੇ ਕਹੋਗੇ ਕਿ ਅਸੀਂ ਛੱਬੀ ਨਹੀਂ ਲੈਣਾ, ਸਰਕਾਰ ਕਹਿ ਰਹੀ ਕਿ ਅਸੀਂ ਲਵਾਉਣਾ ਹੈਗਾ, ਤਾਂ ਉਹਦੇ ਵਿੱਚ ਨੁਕਸਾਨ ਸਾਡੇ ਕਿਸਾਨ ਦਾ ਹੋਏਗਾ। ਜਿਵੇਂ ਕਿ ਪਿਛਲੇ ਸਾਲਾਂ 'ਚ ਵੀ ਦੇਖਿਆ ਕਿ ਕੱਟ ਦੀ ਚੀਜ਼ ਜਾਂ ਹੋਰ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਈਆਂ। ਪਰੰਤੂ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਸਰਕਾਰ ਦਾ ਜੋ ਸਟੈਂਡ ਹੈ ਉਹ ਹਜੇ ਤੱਕ ਸਪਸ਼ਟ ਹੈ ਕਿ ਇਹ ਇੱਕ ਸਰਕਾਰੀ ਕਿਸਮ ਹੈਗੀ ਹੈ, ਇਹ ਕਿਸਮ ਵਿਕੇਗੀ, ਸਰਕਾਰ ਵੱਲੋਂ ਇਸ 'ਤੇ ਕੋਈ ਰੋਕ ਨਹੀਂ ਹੈਗੀ। ਅਤੇ ਕਿਸਮ ਰਿਲੀਜ਼ ਕਰਨ ਸਮੇਂ ਸੈਲਰ ਸ਼ੈਲਰ ਐਸੋਸੀਏਸ਼ਨ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸਾਰੇ ਮਾਨਕ ਦਿਖਾ ਕੇ ਇਹ ਰਿਲੀਜ਼ ਕੀਤੀ ਹੈ। ਤੁਸੀਂ ਬੇਫਿਕਰ ਹੋ ਕੇ ਇਹ ਕਿਸਮ ਖੇਤਾਂ ਵਿੱਚ ਲਗਾ ਸਕਦੇ ਹੋ। ਤੇ ਅਗਲੀ ਗੱਲ ਇਹ, ਕਿਉਂਕਿ ਪੀ ਆਰ ਇੱਕ ਸੌ ਛੱਬੀ ਪਿਛਲੇ ਸਾਲਾਂ ਦੇ ਵਿੱਚ ਇੱਕ ਇਹੋ ਜਿਹੀ ਕਿਸਮ ਹੋ ਕੇ ਨਿਬੜੀ ਹੈ ਜਿਹੜੀ ਕਿ ਪੰਜਾਬ, ਪੰਜਾਬੀਅਤ, ਪੰਜਾਬ ਦੇ ਪਾਣੀ, ਪੰਜਾਬ ਦੇ ਕਿਸਾਨਾਂ ਸਭ ਦੇ ਲਈ ਇੱਕ ਬਹੁਤ ਵਧੀਆ ਕਿਸਮ ਹੋ ਕੇ ਨਿਕਲੀ ਹੈ। ਤਾਂ ਜਦੋਂ ਜਦੋਂ ਕੋਈ ਇਸ ਤਰ੍ਹਾਂ ਦੀਆਂ ਕਿਸਮਾਂ ਆਉਂਦੀਆਂ ਤਾਂ ਉਹਨਾਂ ਦੇ ਖਿਲਾਫ ਅਲੱਗ-ਅਲੱਗ ਤਰੀਕੇ ਦੀਆਂ ਚਰਚਾਵਾਂ ਚੱਲਦੀਆਂ। ਜਿਸ ਤਰੀਕੇ ਦੇ ਨਾਲ ਐਕਤਰੀ ਜਿਹੜਾ ਤੁਹਾਡੀ ਤਿੰਨ ਸੌ ਸਤਾਈ ਕਣਕ ਹੈ, ਇਹਨੇ ਬਹੁਤ ਸਾਰਿਆਂ ਦੇ ਭਾਂਡੇ ਜਿਹੜੇ ਹੈਗੇ ਬੋਰੀ 'ਚ ਪਾਤੇ।
ਅੱਠ ਸੌ ਛੱਬੀ ਕਣਕ ਹੈ,
ਉਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਜਿਹੜੀਆਂ ਕਿਸਮਾਂ ਨੇ, ਪੂਸਾ ਚੁਤਾਲੀ ਸੀਗਾ, ਉਹਨੂੰ ਕਿਸਾਨ ਛੱਡ ਨਹੀਂ ਰਹੇ ਸੀਗੇ, ਤਾਂ ਉਹਦਾ ਬਦਲ ਪੀ ਆਰ ਇੱਕ ਸੌ ਛੱਬੀ ਘੱਟ ਟਾਈਮ ਦੇ ਵਿੱਚ ਵੈਰਾਈਟੀ ਬਹੁਤ ਵਧੀਆ ਨਿਕਲ ਕੇ ਆਈ ਹੈ। ਕਿਸਾਨਾਂ ਦੇ ਤਜਰਬੇ ਬਹੁਤ ਵਧੀਆ ਰਹੇ ਹੈ ਅਤੇ ਉਹਦੇ ਨਾਲ ਵੀ ਜਿਹੜਾ ਹੈਗਾ ਬਹੁਤ ਸਾਰੀਆਂ ਧਿਰਾਂ ਬਹੁਤ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਈਆਂ। ਤਾਂ ਇਸ ਕਰਕੇ ਅਸੀਂ ਸਰਕਾਰ ਦੇ ਫੈਸਲੇ ਦੇ ਨਾਲ ਚੱਲਾਂਗੇ। ਹਾਂ, ਅਸੀਂ ਫਿਰ ਬੇਨਤੀ ਕਰਦੇ ਹਾਂ ਰਾਈਸ ਐਸੋਸੀਏਸ਼ਨ ਪੰਜਾਬ ਨੂੰ ਕਿ ਜੇਕਰ ਤੁਹਾਨੂੰ ਵਾਕਿਆ ਹੀ ਦਿੱਕਤ ਹੈਗੀ ਹੈ, ਪੰਜਾਬ ਸਰਕਾਰ ਨਾਲ ਮੀਟਿੰਗ ਕਰਕੇ ਇਸ ਦਾ ਕੋਈ ਨੋਟੀਫਿਕੇਸ਼ਨ ਜਾਰੀ ਕਰਾਓ। ਇਹ ਨਾ ਹੋਵੇ ਕਿ ਕਿਸਾਨ ਜਿਹੜਾ ਹੈਗਾ ਅੱਠਾਂ ਦਿਨਾਂ ਤੱਕ ਬੀਜ ਆਪਣਾ ਸਾਰਾ ਖਰੀਦ ਲਏ, ਪੈਸਾ ਆਪਣਾ ਖਰਚ ਕਰ ਲਵੇ, ਖਰਚਿਆਂ ਤੋਂ ਬਾਅਦ 'ਚ ਆਪਣੇ ਖੇਤ ਪੀ ਆਰ ਇੱਕ ਸੌ ਛੱਬੀ ਵੀ ਲਾ ਲਵੇ ਅਤੇ ਜਿਸ ਸਮੇਂ ਵੇਚਣ ਦੀ ਦਿੱਕਤ ਆਵੇ ਤੇ ਉਸ ਸਮੇਂ ਕਿਸਾਨ ਅਤੇ ਰਾਈਸ ਐਸੋਸੀਏਸ਼ਨ ਆਹਮੋ ਸਾਹਮਣੇ ਹੋਣ। ਰਾਈਸ ਐਸੋਸੀਏਸ਼ਨ ਪੰਜਾਬ ਅਤੇ ਕਿਸਾਨ ਕੋਈ ਦੋਵੇਂ ਵੱਖ-ਵੱਖ ਨਹੀਂ ਹੈਗੇ, ਤੁਹਾਡੀ ਹੀ ਆੜ੍ਹਤ 'ਤੇ ਵੀ ਤੁਸੀਂ ਹੋ। ਆਪਾਂ ਇੱਕ ਦੂਜੇ ਦੇ ਨਾਲ ਕਿਸਾਨ ਅਤੇ ਇਹ ਦੋਨੋਂ ਧਿਰਾਂ ਮਿਲ ਕੇ ਚੱਲਦੀਆਂ, ਨੌ ਮਾਸ ਦਾ ਰਿਸ਼ਤਾ ਹੈ। ਤਾਂ ਜੇਕਰ ਕੋਈ ਇਸ ਰਿਸ਼ਤੇ ਨੂੰ ਜਾਣਬੁੱਝ ਕੇ ਖਰਾਬ ਕਰ ਰਿਹਾ ਤਾਂ ਰਾਈਸ ਐਸੋਸੀਏਸ਼ਨ ਨੂੰ ਇਸ ਦਾ ਖੰਡਨ ਕਰਨਾ ਚਾਹੀਦਾ ਹੈ ਅਤੇ ਜੇਕਰ ਵਾਕਿਆ ਦਿੱਕਤ ਹੈ ਤੇ ਪੰਜ ਸੱਤ ਦਿਨ ਦੇ ਵਿੱਚ ਪੰਜਾਬ ਸਰਕਾਰ ਨਾਲ ਮੀਟਿੰਗ ਕਰਕੇ ਉਸ ਦਾ ਹੱਲ ਕੱਢ ਲੈਣਾ ਚਾਹੀਦਾ ਹੈ। ਬਾਕੀ ਮੇਰਾ ਕਿਸਾਨਾਂ ਨੂੰ ਇਹੀ ਸੰਦੇਸ਼ ਹੈ ਕਿ ਜੀ ਯੂਨੀਵਰਸਿਟੀ ਵੱਲੋਂ ਸਟੈਂਡ ਸਪਸ਼ਟ ਹੋ ਚੁੱਕਾ ਹੈ, ਡੀ ਸੀ ਲੁਧਿਆਣਾ ਨੇ ਸਟੈਂਡ ਸਪਸ਼ਟ ਕਰ ਦਿੱਤਾ ਹੈ ਕਿ ਕਿਸਾਨ ਜਿਹੜਾ ਹੈਗਾ ਇਸ ਕਿਸਮ ਨੂੰ ਖੁੱਲ੍ਹ ਕੇ ਲਾਉਣ, ਇਸ ਕਿਸਮ ਦੀ ਕੋਈ ਵੀ ਦਿੱਕਤ ਨਹੀਂ, ਇਸ ਦੀ ਸਰਕਾਰੀ ਖਰੀਦ ਹੋਏਗੀ। ਜੇਕਰ ਤੁਹਾਨੂੰ ਕੱਲ੍ਹ ਨੂੰ ਇਹ ਕਿਸਮ ਵੇਚਣ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਉਸ ਸਮੇਂ ਜ਼ਿਲ੍ਹਾ ਮੁਖੀ ਡਿਪਟੀ ਕਮਿਸ਼ਨਰ ਦੇ ਨਾਲ ਉਸ ਸਮੇਂ ਸੰਪਰਕ ਕਰ ਸਕਦੇ ਹੋ ਅਤੇ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ। ਅੱਜ ਦੇ ਸਮੇਂ 'ਤੇ ਸਟੈਂਡ ਸਪਸ਼ਟ ਹੈ ਕਿ ਇਹ ਵੈਰਾਈਟੀ ਜਿਹੜੀ ਹੈਗੀ ਹੈ, ਇਸੇ ਨੋਟੀਫਾਈ ਵੈਰਾਈਟੀ ਹੈ ਜਿਹਦਾ ਨੋਟੀਫਿਕੇਸ਼ਨ ਹੋਇਆ ਹੈ ਅਤੇ ਇਹ ਵੈਰਾਈਟੀ ਤੁਸੀਂ ਪੰਜਾਬ ਦੇ ਵਿੱਚ ਲਗਾ ਸਕਦੇ ਹੋ। ਇਹਦੇ 'ਤੇ ਕਿਸੇ ਕਿਸਮ ਦੀ ਕੋਈ ਸਰਕਾਰ ਵੱਲੋਂ ਮਨਾਹੀ ਨਹੀਂ ਕੀਤੀ ਗਈ। ਇਹ ਜਿਹੜਾ ਹੈਗਾ ਸਰਕਾਰ ਵੱਲੋਂ ਜੋ ਘੱਟੋ ਘੱਟ ਸਮਰਥਨ ਮੁੱਲ ਆਏਗਾ, ਉਸ ਰੇਟ ਦੇ ਉੱਪਰ ਹੀ ਵਿਕੇਗੀ।